ਚੁਣੀ ਹੋਈ ਸਰਕਾਰ ਕਿਵੇਂ ਲੋਕਾਂ ਨੇ ਕੰਮ ਕਰਦੀਏ ਚਾਹੇ ਸਕੂਲਾਂ ਦੇ ਕੰਮ ਕਰਦੀਏ ਚਾਹੇ ਮਹੱਲਾ ਕਲੀਨਿਕ ਚਾਹੇ ਹੈਲਥ ਦੇ ਉਹ ਉਹ ਸੋਚ ਨੂੰ ਬੰਦ ਕਰਨ ਲਈ ਉਹਨਾਂ ਨੇ ਉਹ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਮਰਦਾਬਾਤ ਮੁਕਾਬਾਤ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਹਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਕੀਤੀ ਹੈ ਮੈਂ ਬੀਜੇਪੀ ਦੀ ਸਰਕਾਰ ਅਮਿਤ ਸ਼ਾਹ ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕਿ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਆ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਉਹਨੂੰ ਕਿੱਥੇ ਗ੍ਰਿਫਤਾਰ ਕਰ ਲੋਗੇ ਹਾਏ ਹਾਏ ਤਰੋ ਤੇ ਆਪਾ ਹਾਏ ਹਾਏ ਉਹ ਚਾਹੁੰਦੇ ਨੇ ਕਿ ਇਹ ਜਿਹੜੀ ਸੋਚ ਆਮ ਆਦਮੀ ਪਾਰਟੀ ਹੈ ਇਹਨੂੰ ਦਬਾਇਆ ਜਾਵੇ ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਆਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦਿਆਂਗੇ ਰਾਤ ਬੀਜਪੀ ਦੀ ਜਿਹੜਾ ਸਮਾਉ ਪੁੱਤ ਕਹਿ ਲੋ ਜਿਹੜਾ ਮੇਨ ਪੁੱਤ ਹੈ ਈਡੀ ਦੇ ਸਹਾਰੇ ਉਹਨਾਂ ਨੇ ਇੱਕ ਸੱਚ ਦੇ ਪ੍ਰਤੀਕ ਔਰ ਜਿਨ੍ਹਾਂ ਨੇ ਲੋਕਤੰਤਰ ਦੇ ਵਿੱਚ ਦੱਸਿਆ ਕਿ ਲੋਕਤੰਤਰ ਚੁਣੀ ਹੋਈ ਸਰਕਾਰ ਕਿਵੇਂ ਲੋਕਾਂ ਦੇ ਕੰਮ ਕਰਦੀ ਹੈ ਚਾਹੇ ਸਕੂਲਾਂ ਦੇ ਕੰਮ ਕਰਦੀ ਹੈ ਚਾਹੇ ਮਹੱਲਾ ਕਲੀਨਿਕ ਚਾਹੇ ਹੈਲਥ ਦੇ ਉਹ ਉਹ ਸੋਚ ਨੂੰ ਬੰਦ ਕਰਨ ਲਈ ਉਹਨਾਂ ਨੇ ਉਹ ਸੋਚ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਉਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਦੀ ਗ੍ਰਿਫਤਾਰੀ ਕੀਤੀ ਹੈ ਮੈਂ ਬੀਜਪੀ ਦੀ ਸਰਕਾਰ ਅਮਿਤ ਸ਼ਾਹ ਮੋਦੀ ਜੀ ਨੂੰ ਦੱਸਣਾ ਚਾਹੁੰਦਾ ਕੀ ਕਿਸੇ ਨੂੰ ਗ੍ਰਿਫਤਾਰ ਕਰਕੇ ਉਹਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਆ ਜਿੰਨੇ ਅਸੀਂ ਖੜੇ ਆ ਪੂਰੇ ਹਿੰਦੁਸਤਾਨ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸੋਚ ਅਰਵਿੰਦ ਕੇਜਰੀਵਾਲ ਦੀ ਲੱਖਾਂ ਲੋਕਾਂ ਦੀ ਉਹਨੂੰ ਕਿੱਥੇ ਗ੍ਰਿਫਤਾਰ ਕਰ ਲੋਗੇ ਜਿਹੜੀ ਉਹ ਸੋਚ ਉਹ ਗ੍ਰਿਫਤਾਰ ਨਹੀਂ ਹੋ ਸਕਦੀ ਸੋ ਜੋ ਇਹ ਕਾਨੂੰਨੀਆ ਹਰਕਤਾਂ ਕਰਦੇ ਆ ਸਾਰੇ ਅਸੀਂ ਜਾਣਦੇ ਆ ਕਿ ਮੋਦੀ ਦੀ ਅੱਖ ਵਿੱਚ ਅੱਖ ਪਾ ਕੇ ਗੱਲ ਕਰਨ ਵਾਲੇ ਅਰਵਿੰਦ ਕੇਜਰੀਵਾਲ ਅਤੇ ਭਗਵੰਤ ਸਿੰਘ ਮਾਨ ਨੇ ਉਹ ਚਾਹੁੰਦੇ ਨੇ ਕਿ ਇਹ ਜਿਹੜੀ ਸੋਚ ਆਮ ਆਦਮੀ ਪਾਰਟੀ ਹੈ ਇਹਨੂੰ ਦਵਾਇਆ ਜਾਵੇ ਔਰ ਅਸੀਂ ਤੁਹਾਨੂੰ ਇਹ ਚੇਤਾਵਨੀ ਦਿੰਦੇ ਆਂ ਬੀਜੇਪੀ ਦੀ ਸਰਕਾਰ ਨੂੰ ਕਿ ਪੰਜਾਬ ਔਰ ਦਿੱਲੀ ਅਸੀਂ ਸਾਰਾ ਜਾਮ ਕਰ ਦੇਵਾਂਗੇ ਸਾਡੇ ਸੁਪਰੀਮੋ ਨੂੰ ਤੁਹਾਨੂੰ ਛੱਡਣਾ ਪੈਣਾ ਜਿਹੜੀ ਤੱਕੇਸ਼ਾਹੀ ਕਰਦੇ ਹੋ ਤੁਸੀਂ ਹਿੰਦੁਸਤਾਨ ਦੇ ਵਿੱਚ ਜਿਹੜਾ ਤੁਸੀਂ ਗੁੰਡਾ ਰਾਜ ਕਰਿਆ ਉਹਨੂੰ ਬੰਦ ਕਰਨਾ ਪੈਣਾ ਆਮ ਆਦਮੀ ਪਾਰਟੀ ਜਿੰਦਾਬਾਦ ਹਾਂਜੀ ਅੱਜ ਸਰਦਾਰ ਲਖਵੀਰ ਸਿੰਘ ਜੀ ਰਾਏ ਐਮ ਐਲ ਏ ਫਤੇਗੜ ਸਾਹਿਬ ਦੀ ਰਾਮ ਨਮਾਹਈਏ ਸਾਰੇ ਵਰਕਰ ਸਹਿਬਾਨ ਮਹਾਲੀ ਜਾ ਰਹੇ ਨੇ ਜੋ ਕਿ ਇਹਨਾਂ ਨੇ ਕੇਜਰੀਵਾਲ ਸਾਹਿਬ ਦੀ ਹਰ ਗ੍ਰਿਫਤਾਰੀ ਕੀਤੀ ਆ ਉਸ ਦਾ ਡਟ ਕੇ ਸਾਰੇ ਵਰਕਰਾਂ ਦੇ ਵਿਰੋਧ ਕਰ ਰਹੇ ਆ ਅਸੀਂ ਸਾਰੇ ਵਰਕਰਾਂ ਦੇ ਮਨਾਂ ਦੇ ਵਿੱਚ ਬਹੁਤ ਭਾਰੀ ਰੋਸ ਆ ਠੀਕ ਹਲਕਾ ਫਤੇਗੜ ਸਾਹਿਬ ਤੋਂ ਸਰਦਾਰ ਲਖਵੀਰ ਸਿੰਘ ਜੀ ਦੀ ਅਗਵਾਈ ਹੇਠ ਅੱਜ ਜਿਹੜੀ ਕਿ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਰਾਤ ਦੀ ਨਿਗਰਿਫਤਾਰ ਕਰਤਾ ਹੈ ਉਹਦੇ ਪ੍ਰੋਟੈਸਟ ਤੇ ਵੀ ਸਾਰੇ ਅੱਜ ਬੋਹਾੜੀ ਦੇ ਵਿੱਚ ਇਕੱਠਾਂ ਨੇ ਜਾ ਰਹੇ ਨੇ ਜਿਵੇਂ ਰਾਏ ਸਾਹਿਬ ਨੇ ਦੱਸਿਆ ਕਿ ਅਰਵਿੰਦ ਕੇਜਰੀਵਾਲ ਜੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਪਰ ਉਹਨਾਂ ਦੀ ਸੋਚ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਦਾ ਸਾਰੇ ਪੰਜਾਬ ਦੇ ਵਿੱਚੋਂ ਦਿੱਲੀ ਦੇ ਵਿੱਚ ਅੱਜ ਪ੍ਰੋਟੈਸਟ ਕਰ ਰਹੇ ਆ ਇਸ ਤੇ ਵੀ ਸਾਰਾ ਸਾਰੇ ਸਰੰਦ ਦੇ ਹਲਕੇ ਦੇ ਕਾਫੀ ਲੋਕ ਜਾ ਕੇ ਬੋਹਾੜੀ ਦੇ ਵਿੱਚ ਅਸੀਂ ਪ੍ਰੋਟੈਸਟ ਕਰ ਰਹੇ ਆ ਅਰਵਿੰਦ ਕੇਜਰੀਵਾਲ ਨੂੰ ਆਖਰਕਾਰ ਉਹਨਾਂ ਨੂੰ ਛੱਡਣਾ ਹੀ ਪਏਗਾ ਜੋ ਮੋਦੀ ਦੀ ਸ਼ਹਿਤ ਈਡੀ ਨੇ ਗ੍ਰਿਫਤਾਰ ਕਰਿਆ ਹੈ ਉਹਦੇ ਵਜੋਂ ਅੱਜ ਅਸੀਂ ਸੜਕਾਂ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਧਰਨੇ ਮੁਜਾਰੇ ਕਰ ਰਹੇ ਹਾਂ ਅਰਵਿੰਦ ਕੇਜਰੀਵਾਲ ਜੀ ਇੱਕ ਇਮਾਨਦਾਰ ਇਨਸਾਨ ਨੇ ਇਹ ਜੋ ਮਰਜ਼ੀ ਹੱਥ ਕੰਡੇ ਅਪਣਾ ਲੈਣ ਇਹਨਾਂ ਨੂੰ ਅਰਵਿੰਦ ਕੇਜਰੀਵਾਲ ਜੀ ਨੂੰ ਛੱਡਣਾ ਹੀ ਪੈਣਾ ਕਿਉਂਕਿ ਇਹਨਾਂ ਕੋਲ ਕੋਈ ਉਹਨਾਂ ਦੇ ਖਿਲਾਫ ਸਬੂਤ ਨਹੀਂ ਹੈ ਇਹ ਇਲੈਕਸ਼ਨ ਦੇ ਦੌਰਾਨ ਸਿਰਫ ਉਹਨਾਂ ਨਾਲ ਇੱਕ ਧੱਕਾ ਕਰ ਰਹੇ ਆ ਇਹ ਮੋਦੀ ਡਰਦਾ ਹੈ ਅਰਵਿੰਦ ਕੇਜਰੀਵਾਲ ਜੀ ਤੋਂ ਇਸ ਕਰਕੇ ਉਹਨਾਂ ਨਾਲ ਪ੍ਰਚਾਰ ਕਰਨ ਦੀ ਵੀ ਥਾਂ-ਥਾਂ ਦੇ ਪ੍ਰਚਾਰ ਕਰਨ ਜਾ ਰਹੇ ਹਨ ਇਸ ਲਈ ਇਹ ਧੱਕਾ ਕਰ ਰਹੇ